ਪਿੰਡ ਵਾਲਿਓਂ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ। ਜੋਧਾਂ ਪਿੰਡ, ਵਾਲਿਓਂ ਪਿੰਡ, ਲੁਧਿਆਣੇ ਦੇ ਬਹੁਤ ਪਿੰਡ ਜਿਨ੍ਹਾਂ ਦੀ ਘੱਟੋ ਘੱਟ ਵੀ ਇਸ ਜੇ ਆਪਾਂ ਜ਼ਿਲ੍ਹੇ ਦੀ ਗੱਲ 40,000 ਏਕੜ ਜ਼ਮੀਨ ਜਿਹੜੀ ਉਹ ਕਰੀਬ ਕਰੀਬ ਲੈਂਡ ਪੂਲਿੰਗ ਨੀਤੀ ਦੇ ਤਹਿਤ ਅਕਵਾਇਰ ਦੱਬਣ ਜਾ ਰਹੀ ਹੈ, ਸਿੱਧੇ ਰੂਪ 'ਚ ਕਬਜ਼ਾ ਕਰਨ ਜਾ ਰਹੀ ਹੈ ਸਰਕਾਰ। ਉਹਦੇ ਖਿਲਾਫ ਅੱਜ ਇਸ ਨਗਰ ਦੇ ਵਿੱਚ ਵੱਡੇ ਪੱਧਰ ਤੇ ਇਕੱਠ ਹੋਇਆ। ਅਸੀਂ ਸਰਕਾਰ ਨੂੰ ਇੱਕ ਸਵਾਲ ਪੁੱਛਣਾ ਚਾਹੁੰਦੇ ਹਾਂ ਵੀ ਇੱਕ ਪਾਸੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਆ ਕਿ ਲੋਕਾਂ ਦੀ ਸਹਿਮਤੀ ਤੋਂ ਬਿਨਾਂ ਅਸੀਂ ਜ਼ਮੀਨ ਨਹੀਂ ਲਵਾਂਗੇ, ਦੂਜੇ ਪਾਸੇ ਲੋਕਾਂ ਦੀਆਂ ਜ਼ਮੀਨਾਂ ਦੇ ਨੰਬਰ ਕਿਉਂ ਫਰੀਜ਼ ਕੀਤੇ ਜਾ ਰਹੇ ਆ? ਐਸਡੀਐਮ ਸਮਰਾਲਾ ਆ ਕੇ ਲੋਕਾਂ ਨੂੰ ਕਹਿੰਦਾ ਵੀ ਤੁਸੀਂ ਇਸ ਜ਼ਮੀਨ ਤੇ 250 ਏਕੜ ਜਿਹੜੀ ਜ਼ਮੀਨ ਹੈ ਪਿੰਡ ਵਾਲਿਓਂ ਦੀ, ਇਹ ਜ਼ਮੀਨ ਤੇ ਕੋਈ ਘਰ ਨਹੀਂ ਪਾ ਸਕਦੇ, ਕੋਈ ਖਰੀਦ ਨਹੀਂ ਸਕਦੇ, ਵੇਚ ਨਹੀਂ ਸਕਦੇ, ਕੋਈ ਲੋਨ ਲਿਮਟ ਨਹੀਂ ਲੈ ਸਕਦੇ, ਇਹ ਨੰਬਰ ਤੁਹਾਡੇ ਬੰਦ ਕਰ ਦਿੱਤੇ ਗਏ ਆ। ਇੱਕ ਪਾਸੇ ਸਰਕਾਰ ਕਹਿੰਦੀ ਲੋਕਾਂ ਨਾਲ ਧੱਕਾ ਨਹੀਂ ਕਰਿਆ, ਦੂਜੇ ਪਾਸੇ ਲੋਕਾਂ ਦੀ ਜ਼ਮੀਨ ਦੇ ਨੰਬਰ ਹੀ ਬੰਦ ਕਰਤੇ। ਇਹ ਦੋਗਲੇ ਜਿਹੜੇ ਚਿਹਰੇ ਨੇ, ਦੋਗਲੇ ਕਿਰਦਾਰ ਨੇ ਸਰਕਾਰ ਦੇ, ਇਹ ਕਿਉਂ ਲੋਕਾਂ ਨੂੰ ਮਾਰਿਆ ਜਾ ਰਿਹਾ ਜਦੋਂ ਅਸੀਂ ਦੇਣੇ ਨਹੀਂ ਚਾਹੁੰਦੇ ਜ਼ਮੀਨਾਂ? ਵਾਹੀਯੋਗ ਜ਼ਮੀਨਾਂ, ਪੰਜਾਬ ਜ਼ਮੀਨਾਂ ਰਹਿ ਕਿੰਨੀਆਂ ਗਈਆਂ? ਕੁਝ ਸੜਕਾਂ 'ਚ ਰੁਕ ਗਈਆਂ, ਕੁਝ ਰੇਲ ਦੀਆਂ ਲੀਹਾਂ 'ਚ ਰੁਕ ਗਈਆਂ, ਕੁਝ ਕਲੋਨੀਆਂ 'ਚ ਰੁਕ ਗਈਆਂ। ਮੈਂ ਇੱਕ ਅਨੁਮਾਨ ਲਾਉਣਾ ਵੀ ਪੰਜਾਬ ਦਾ ਕਰੀਬ ਕਰੀਬ 13,000 ਪਿੰਡ ਹੈ। ਜੇ 5 ਏਕੜ ਵੀ ਆਪਾਂ ਇੱਕ ਪਿੰਡ ਦੀ ਐਵਰੇਜ ਲਾਈਏ, ਇੱਕ ਸਾਲ 'ਚ ਪੈਲੀ ਰੁਕਦੀ ਹੈ, ਤਾਂ 65,000 60,000 ਏਕੜ ਪੰਜਾਬ ਦੀ ਪੈਲੀ ਵੈਸੇ ਹੀ ਹਰ ਸਾਲ ਰੁਕ ਜਾਂਦੀ ਹੈ। ਜ਼ਮੀਨ ਘਟ ਰਹੀ ਹੈ, ਆਬਾਦੀ ਵੱਧ ਰਹੀ ਹੈ, ਭੋਜਨ ਦੀ ਡਿਮਾਂਡ, ਫੂਡ ਦੀ ਡਿਮਾਂਡ ਦੁਨੀਆ ਭਰ 'ਚ ਵੱਧ ਰਹੀ ਹੈ। ਇਸੇ ਕਰਕੇ ਵੱਡੇ ਘਰਾਣੇ ਜਿਹੜੇ, ਤੁਸੀਂ ਦੇਖੋ ਹਮੀਰ ਸਿੰਘ ਨੇ ਅੰਕੜੇ ਪੇਸ਼ ਕੀਤੇ ਕਿ 650 ਕਰੋੜ ਹੈਕਟੇਅਰ ਜ਼ਮੀਨ ਜਿਹੜੀ ਦੁਨੀਆ ਦੀਆਂ ਵੱਡੀਆਂ 10 ਕੰਪਨੀਆਂ ਕੋਲੇ ਚਲੀ ਗਈ ਹੈ, ਕਬਜ਼ਾ ਉਹਨਾਂ ਦੇ ਹੋ ਚੁੱਕਿਆ। ਦੁਨੀਆ ਦੀ 70% ਦੀ ਜਿਹੜੀ ਵਾਹੀਯੋਗ ਜ਼ਮੀਨ ਹੈ, ਉਹ ਦੁਨੀਆ ਦੇ 12% ਵੱਡੇ ਘਰਾਣੇ ਕਬਜ਼ੇ 'ਚ ਕਰ ਚੁੱਕੇ ਆ। ਪੰਜਾਬ ਦੀ ਜ਼ਮੀਨ ਤੇ ਵੀ ਉਹੀ ਹੋਣਾ। ਮੰਨ ਲਓ ਹੁਣ ਇਹ ਕਹਿ ਰਹੇ ਆ ਕਿ 30 50,000 ਰੁਪਈਆ ਅਸੀਂ ਤੁਹਾਨੂੰ ਇੱਕ ਸਾਲ ਦਾ ਜਿਹੜਾ 1 ਏਕੜ ਦੇ ਮਗਰ ਰੁਜ਼ਗਾਰ ਭੱਤਾ ਤੁਹਾਨੂੰ ਦੇਵਾਂਗੇ, ਜਿੰਨਾ ਚਿਰ ਉਹ ਕਲੋਨੀ ਡਿਵੈਲਪ ਨਹੀਂ ਹੋ ਜਾਂਦੀ। ਜਿੱਦੇ ਕਲੋਨੀ ਡਿਵੈਲਪ ਹੋਣੀ ਹੈ, ਠੇਕਾ ਵਗ ਗਿਆ 90,000 ਨੂੰ, 80,000 ਨੂੰ, ਇਹ ਕਹਿੰਦੇ 1 ਏਕੜ ਦਾ 50,000 ਦੇਵਾਂਗੇ। ਉਹਦੇ 'ਚ 2 ਕਨਾਲਾਂ ਤੁਹਾਨੂੰ ਦੇਣੀਆਂ, ਜਾਣੀ 1200 ਗਜ ਜ਼ਮੀਨ ਤੁਹਾਨੂੰ ਦੇਣੀ ਆ, 1000 ਗਜ ਤੁਹਾਨੂੰ ਦੇਣੀ ਆ, ਤੁਸੀਂ ਘਰ ਪਾ ਲਓ, 200 ਗਜ ਦੇਣੇ ਆ, ਕੋਈ ਦੁਕਾਨ ਪਾ ਲਓ, ਕੋਈ ਆਪਣਾ ਕਾਰੋਬਾਰ ਕਰ ਲਓ। ਸਾਡੀ ਜ਼ਮੀਨ 'ਚੋਂ ਕਿੱਲਾ ਲੈ ਕੇ ਤੁਸੀਂ ਕਹੋ ਵੀ ਆਹ 6 ਕਨਾਲਾਂ ਸਰਕਾਰ ਦੀਆਂ, 2 ਕਨਾਲਾਂ ਤੁਹਾਨੂੰ ਵਾਪਸ ਦੇ ਦਿੱਤੀਆਂ। ਅੱਛਾ, ਹੋਰ ਦੇਖੋ ਜੇ ਅੱਗੋਂ 13ਵੀਂ ਗੱਲ ਆ, ਇਹ ਕਹਿੰਦੇ ਜਦੋਂ ਕਲੋਨੀ ਡਿਵੈਲਪ ਹੋਣੀ ਆ, ਤਾਂ ਇਹ ਲਿਖਿਆ ਹੋਇਆ ਲੈਂਡ ਪੂਲਿੰਗ ਨੀਤੀ ਦੇ ਵਿੱਚ ਵੀ ਜਦੋਂ ਕਲੋਨੀ ਡਿਵੈਲਪ ਹੋਣੀ ਆ, ਉਸ ਕਲੋਨੀ ਦੇ ਵਿੱਚ ਜਦੋਂ ਉਹਨੂੰ ਡਿਵੈਲਪ ਕਰਨਾ, ਉਹਦਾ ਵਿਕਾਸ ਕਰਨਾ, ਉਹ 'ਚ ਕੋਈ ਗਲੀਆਂ ਬਣਾਉਣੀਆਂ ਨੇ, ਉਹ 'ਚ ਸੀਵਰੇਜ ਪਾਉਣਾ, ਕੋਈ ਲਾਈਟਾਂ ਦਾ ਪ੍ਰਬੰਧ ਕਰਨਾ ਹੈ, ਉਹਦੇ ਜਿਹੜਾ ਖਰਚਾ ਆਉਣਾ ਤਾਂ 1 ਕਰੋੜ ਰੁਪਈਆ 1 ਏਕੜ ਮਗਰ ਉਸੇ ਜ਼ਿਮੀਂਦਾਰ ਨੂੰ ਦੇਣਾ ਪਊਗਾ ਸਰਕਾਰ ਨੂੰ, ਜਿਹੜੇ ਬੰਦੇ ਨੇ ਪਹਿਲਾਂ ਆਪਣੀ 1 ਏਕੜ ਜ਼ਮੀਨ ਲੈਂਡ ਪੂਲਿੰਗ ਨੀਤੀ ਰਾਹੀਂ ਦਿੱਤੀ ਆ।
ਜਮਾਂ ਹੀ ਮਾਰ ਰਹੇ ਆ ਲੋਕਾਂ ਨੂੰ, ਜਮਾਂ ਹੀ ਖਤਮ ਕਰ ਰਹੇ ਆ ਲੋਕਾਂ ਨੂੰ, ਦੱਬ ਰਹੇ ਆ ਲੋਕਾਂ ਨੂੰ। ਤਾਂ ਇਹ ਜਿਹੜਾ ਮੁੱਖ ਮੰਤਰੀ ਹੈ, ਪੰਜਾਬ ਦਾ ਮੁੱਖ ਮੰਤਰੀ ਲੋਕਾਂ ਨੂੰ ਗੁੰਮਰਾਹ ਕਰ ਰਿਹਾ। ਦਰਅਸਲ ਦੇ ਵਿੱਚ ਦਿੱਲੀ ਦੇ ਜਿਹੜੇ ਲੁਟੇਰੇ ਨੇ, ਕੇਜਰੀਵਾਲ ਐਂਡ ਪਾਰਟੀ ਜਿੰਨੀ ਹੈਗੀ, ਉਹ ਪੰਜਾਬ ਨੂੰ ਲੁੱਟਣ ਤੇ ਬਰਬਾਦ ਕਰਨ ਤੇ ਤੁਰੇ ਹੋਏ ਆ। ਇਹ ਪੰਜਾਬ ਦੇ ਲੋਕਾਂ ਨੂੰ ਮੈਂ ਅਪੀਲ ਕਰਦਾ ਵੀ ਇਹ ਮਤ ਸੋਚੋ ਵੀ ਇਹ ਜ਼ਮੀਨ ਕਿਸਾਨ ਦੀ, ਜ਼ਿਮੀਂਦਾਰ ਦੀ ਜਾਣੀ ਹੈ। ਇਹਦੇ ਨਾਲ ਜਿਹੜਾ ਮਜ਼ਦੂਰ ਹੈ, ਮਜ਼ਦੂਰ ਦੇ ਇੱਕ ਸਵਾਲ ਹੁੰਦਾ, ਮਜ਼ਦੂਰ ਕਹਿੰਦਾ ਮੈਂ ਦਿਹਾੜੀ ਕਰਨੀ ਆ, ਮਜ਼ਦੂਰੀ ਕਰਨੀ ਆ, ਮੈਂ ਜ਼ਿਮੀਂਦਾਰ ਦੇ ਖੇਤ 'ਚ ਕਰਾਂ ਚਾਹੇ ਕਿਸੇ ਕੰਪਨੀ ਦੇ ਖੇਤ 'ਚ ਕਰਾਂ। ਉਹ ਭਰਾਵਾ, ਕੰਪਨੀਆਂ ਵਾਲੇ ਲੱਖਾਂ ਏਕੜ ਦੇ ਇਕੱਠੇ ਫਾਰਮ ਬਣਾਉਂਦੇ ਆ, ਉੱਥੇ ਵੱਡੀਆਂ ਵੱਡੀਆਂ ਮਸ਼ੀਨਾਂ ਕੰਮ ਕਰਦੀਆਂ। ਜਿਵੇਂ ਜੋਧਾ ਸਾਹਿਬ ਨੇ ਕਿਹਾ ਹੁੰਦਾ, ਰੋਬੋਟ ਭਾਈ ਲੋਹੇ ਦੇ ਬੰਦੇ ਆ ਗਏ, ਉਹੀ ਕੰਮ ਕਰਨਗੇ, ਮਜ਼ਦੂਰੀ ਕਰਨ ਨੂੰ ਨਹੀਂ ਮਿਲਣੀ। ਜਿਹੜਾ ਦੁਕਾਨਦਾਰ, ਅੱਜ ਦੁਕਾਨਦਾਰ ਮੈਨੂੰ ਐਸੋ ਤੁਸੀਂ ਇੱਥੇ ਖੜ੍ਹੇ ਆ, ਆਪਾਂ ਸਮਰਾਲਾ ਆਪਣੇ ਕੋਲੇ ਆ, ਜਿੰਨਾ ਛੋਟਾ ਦੁਕਾਨਦਾਰ ਉਹ ਖਤਮ ਹੋ ਚੁੱਕਿਆ। ਕਿਉਂ ਹੋ ਚੁੱਕਿਆ? ਸਾਰਾ ਸਮਾਨ ਆਨਲਾਈਨ ਘਰਾਂ 'ਚ ਆਉਣ ਲੱਗ ਗਿਆ, ਆਰਡਰ ਕਰਦੇ ਲੋਕ, ਘਰਾਂ ਸਮਾਨ ਪਹੁੰਚ ਜਾਂਦਾ ਐ ਤਰੀਕੇ ਰਾਹੀਂ। ਜਿੱਡੇ ਵੱਡੇ ਵੱਡੇ ਮਾਲ ਖੁੱਲ੍ਹ ਗਏ ਅੰਬਾਨੀਆਂ ਦੇ, ਅਡਾਨੀਆਂ ਦੇ, ਉਹ ਸਾਰਾ ਛੋਟਾ ਕਾਰੋਬਾਰੀ, ਛੋਟਾ ਦੁਕਾਨਦਾਰ, ਛੋਟਾ ਵਪਾਰੀ ਖਤਮ ਹੋ ਚੁੱਕਿਆ। ਸੋ ਇਸ ਕਰਕੇ ਸਮਝਣ ਦੀ ਲੋੜ ਹੈ, ਮਸਲਾ ਕਿਸਾਨਾਂ ਦਾ ਨਹੀਂ ਹੈ। ਇਹ ਸਾਡੇ ਪਿੰਡਾਂ ਦੇ ਪਿੰਡ ਉੱਜੜ ਜਾਣੇ ਆ, ਪੰਜਾਬ ਉੱਜੜ ਜਾਣਾ, ਸੱਭਿਅਤਾ ਉੱਜੜ ਜਾਣੀ ਹੈ, ਸਾਰੇ ਲੋਕਾਂ ਨੇ ਤਬਾਹ ਹੋਣਾ। ਸੋ ਸਾਰੇ ਲੋਕ ਇਕੱਠੇ ਹੋ ਕੇ, ਕਿਸਾਨ ਆ, ਮਜ਼ਦੂਰ ਆ, ਸ਼ਹਿਰੀ ਆ, ਪੇਂਡੂ ਹੈ, ਕੋਈ ਵੀ ਹੈ, ਉਹ ਸਾਰੇ ਇਕੱਠੇ ਹੋ ਕੇ ਇਸ ਨੀਤੀ ਦਾ ਡਟ ਕੇ ਵਿਰੋਧ ਕਰੋ। ਜਾਂ ਜਿਹੜੀ ਸਰਕਾਰ ਇਹ ਕਹਿੰਦੀ ਹੈ ਕਿ ਇਹ ਨੀਤੀ ਲਾਹੇਵੰਦ ਹੈ, ਮੈਂ ਚੈਲੰਜ ਕਰਦਾ, ਜੇ ਨੀਤੀ ਲਾਹੇਵੰਦ ਆ, ਕੋਈ ਇਹਨਾਂ ਦਾ ਅਧਿਕਾਰੀ, ਸਰਕਾਰੀ ਅਧਿਕਾਰੀ, ਕੋਈ ਸਿਆਸੀ ਬੰਦਾ, ਕੋਈ ਹੋਰ ਬੰਦਾ ਮੈਨੂੰ ਮੇਰੇ ਨਾਲ ਬੈਠ ਕੇ ਜਿਹੜੇ ਮਰਜ਼ੀ ਚੈਨਲ ਤੇ, ਜਿੱਥੇ ਮਰਜ਼ੀ ਇਹਨਾਂ ਦੀ ਜਗ੍ਹਾ ਹੋਊਗੀ, ਮੈਨੂੰ ਬੁਲਾ ਲੈਣ, ਮੈਨੂੰ ਇਹ ਬਾਦਲੀਲ ਨਿਰੁੱਤਰ ਕਰ ਦੇਣ, ਮੈਨੂੰ ਸਮਝਾ ਦੇਣ, ਮੈਨੂੰ ਇਹ ਗਲਤ ਸਾਬਤ ਕਰ ਦੇਣ ਵੀ ਇਹ ਤੂੰ ਗਲਤ ਗੁੰਮਰਾਹ ਕਰ ਰਿਹਾ ਲੋਕਾਂ ਨੂੰ, ਵੀ ਇਹ ਨੀਤੀ ਸਹੀ ਹੈ। ਮੈਂ ਇਹਨਾਂ ਦੇ ਪੈਰੀਂ ਹੱਥ ਲਾ ਕੇ ਉੱਠੂੰਗਾ ਤੇ ਲੋਕਾਂ ਨੂੰ ਕਹੂੰਗਾ ਵੀ ਲੋਕੋ, ਜ਼ਮੀਨ ਤੁਸੀਂ ਇਹਨਾਂ ਨੂੰ ਦੇ ਦਿਓ। ਸੋ ਬਿਨਾਂ ਗੱਲ ਤੋਂ ਲੋਕਾਂ ਨੂੰ ਆਪਣੇ ਚੰਦ ਬੰਦੇ ਖੜ੍ਹੇ ਕਰਕੇ, ਜਿਵੇਂ ਅੱਜ ਸੈਕਟਰ 35 ਏ ਦੇ ਵਿੱਚ ਇਹਨਾਂ ਨੇ ਪਿੰਡਾਂ ਸੁਨੇਹੇ ਲਾ ਕੇ ਪਿੰਡਾਂ ਦੇ ਸਰਪੰਚਾਂ ਨੂੰ, ਮੋਹਤਬਰਾਂ ਜਿਹੜੇ ਨੇੜੇ ਪਾਰਟੀਆਂ ਦੇ ਆ, ਉਹਨਾਂ ਨੂੰ ਬੁਲਾ ਲਿਆ ਵੀ ਤੁਸੀਂ ਆ ਕੇ ਇੱਥੇ ਮੀਡੀਆ ਦੇ ਵਿੱਚ ਪ੍ਰਚਾਰ ਕਰੋ ਵੀ ਇਹ ਤਾਂ ਬਿਨਾਂ ਕਿਸਾਨ ਯੂਨੀਅਨ ਰੌਲਾ ਪਾਉਂਦੀਆਂ ਨੇ, ਇਹ ਚੰਦ ਲੋਕ ਰੌਲਾ ਪਾਉਂਦੇ ਨੇ, ਵਿਰੋਧੀ ਧਿਰਾਂ ਰੌਲਾ ਪਾਉਂਦੀਆਂ ਨੇ, ਇਹ ਨੀਤੀ ਬਹੁਤ ਵਧੀਆ। ਸੋ ਇਹ ਗੁੰਮਰਾਹ ਕਰਨ ਦਾ ਪ੍ਰਚਾਰ ਆ। ਲੋਕਾਂ ਨੂੰ ਮੈਂ ਬਾਰ-ਬਾਰ ਅਪੀਲ ਕਰ। ਇੱਕ ਹੋਰ ਸੁਣੋ, ਯੂਟਿਊਬਰਾਂ ਨੂੰ ਇਹਨਾਂ ਦੇ ਜਿਹੜੇ IT cell ਇਹਨਾਂ ਦਾ ਬਣਿਆ ਹੋਇਆ, ਉਹ ਸਾਰਾ ਸੁਨੇਹਾ ਲਾ ਰਿਹਾ ਕਿ ਤੁਹਾਨੂੰ ਇੱਕ ਰੀਲ ਪਾਉਣ ਦਾ ਲੈਂਡ ਪੂਲਿੰਗ ਨੀਤੀ ਦੇ ਹੱਕ 'ਚ ਬਣਾ ਕੇ ਅਸੀਂ ਦੇਵਾਂਗੇ, ਤੁਸੀਂ ਆਪਣੇ ਪੇਜ ਤੇ ਪਾਉਣੀ ਹੈ, ਕੋਈ YouTube ਤੇ ਪੇਜ ਬਣਿਆ, ਕੋਈ Instagram ਤੇ, ਕੋਈ Facebook ਤੇ ਹੈ, ਤੁਸੀਂ ਆਪਣੇ ਪੇਜ ਤੇ ਸਾਡੀ ਰੀਲ ਪਾਓਗੇ, ਇੱਕ ਰੀਲ ਦਾ 2 ਲੱਖ ਰੁਪਇਆ ਦੇਵਾਂਗੇ। ਜੇ ਤੁਸੀਂ ਇੰਨੇ ਸਹੀ ਹੋ ਤਾਂ ਤੁਸੀਂ ਲੋਕਾਂ 'ਚ ਜਾ ਕੇ ਖੜ੍ਹ ਜਾਓ। ਲੋਕਾਂ ਦਾ ਡਰ ਲੱਗਦਾ, ਲਾ ਕੇ ਸਿਕਿਉਰਟੀਆਂ, ਹਜ਼ਾਰਾਂ ਬੰਦਾ ਪੁਲਿਸ ਦਾ ਲਾ ਕੇ ਮੁੱਖ ਮੰਤਰੀ ਸ਼ਹਿਰਾਂ ਪਿੰਡਾਂ 'ਚ ਵੜਦਾ। ਤੂੰ ਤਾਂ ਕਹਿੰਦਾ ਸੀਗਾ ਕਿ ਜੇ ਇਹਨੂੰ ਡਰ ਲੱਗਦਾ ਦੂਜੇ ਲੀਡਰਾਂ ਨੂੰ ਤਾਂ ਮੁਰਗੀਖਾਨਾ ਖੋਲ੍ਹ ਲਓ। ਹੁਣ ਤੇਰਾ ਮੁਰਗੀਖਾਨਾ ਖੁਲ੍ਹਾਉਣਗੇ ਲੋਕ, ਮੇਰੀ ਗੱਲ ਯਾਦ ਰੱਖੀਂ। ਤੇ ਮੇਰੀ ਅਪੀਲ ਹੈ ਮੀਡੀਆ ਵਾਲਿਆਂ ਨੂੰ, ਤੁਸੀਂ ਦੇਖੋ ਮੀਡੀਆ ਤੀਜਾ ਨੇਤਰ ਆ ਦੁਨੀਆ ਨੂੰ ਸੱਚ ਦਿਖਾਉਣ ਦਾ। ਸੋਨੂੰ ਵੀ ਅਪੀਲ ਹੈ ਕਿ ਮੈਨੂੰ ਪਤਾ ਹੈ ਕਿ ਮੀਡੀਆ ਦਾ ਗਲਾ ਘੁੱਟਿਆ ਜਾ ਰਿਹਾ, ਮੀਡੀਆ ਨੂੰ ਦਬਾਇਆ ਜਾ ਰਿਹਾ, ਪਰ ਮੀਡੀਆ ਨੂੰ ਮੇਰੀ ਅਪੀਲ ਹੈ ਕਿ ਬਹੁਤ ਮੀਡੀਆ ਚੰਗਾ ਕੰਮ ਵੀ ਕਰ ਰਿਹਾ, ਪਰ ਬਹੁਤਾ ਮੀਡੀਆ ਦੱਬਿਆ ਜਾ ਚੁੱਕਿਆ। ਤੁਸੀਂ ਇਹ ਸੱਚ ਨੂੰ ਲੋਕਾਂ ਸਾਹਮਣੇ ਜ਼ਰੂਰ ਲੈ ਕੇ ਆਓ। ਮੈਂ ਤੁਹਾਡਾ ਇਹ ਗੱਲੋਂ ਤਹਿ ਦਿਲੋਂ ਧੰਨਵਾਦ ਕਰਦਾ।
ਮੈਂ ਚਾਹੁੰਦਾ ਵੀ ਇਹ ਲੈਂਡ ਪੂਲਿੰਗ ਪਾਲਿਸੀ ਸਿਰਫ ਜ਼ਮੀਨ ਹੜੱਪਣ ਦਾ ਮਕਸਦ ਨਹੀਂ, ਇਹ ਸਾਡੇ ਪੰਜਾਬ ਦੇ ਪਿੰਡ ਖਤਮ ਕਰਨਾ, ਸਾਡੀ ਪੰਜਾਬ ਦੀ ਡੈਮੋਗ੍ਰਾਫੀ ਬਦਲਣਾ, ਪੰਜਾਬੀਆਂ ਨੂੰ ਘੱਟ ਗਿਣਤੀ 'ਚ ਲੈ ਕੇ ਆਉਣਾ ਤੇ ਇੱਥੇ ਬਾਹਰੋਂ ਲਿਆ ਕੇ ਜਿਹੜੇ 2 ਨੰਬਰ ਦਾ ਪੈਸਾ ਜਿਨ੍ਹਾਂ ਕੋਲੇ 2 ਨੰਬਰ ਦਾ, ਉਹ ਇਨਵੈਸਟ ਕਰਨਾ ਇੱਥੇ, ਉਹਦੇ ਵਾਸਤੇ ਆ। ਤੇ ਇੱਕ ਜਿਹੜੀ ਲੜਾਕੂ ਭਾਵਨਾ ਪੰਜਾਬੀਆਂ ਦੀ, ਜਿਹੜਾ ਪੰਜਾਬ ਹਰ ਗੱਲ 'ਚ ਮੂਹਰੇ ਲੜਦਾ, ਉਹ ਇਹਨਾਂ ਨੂੰ ਰੜਕਦਾ ਹੈ। ਇਹ ਭਗਵੰਤ ਮਾਨ ਨਹੀਂ ਹੈ ਇੱਥੇ, ਇਹਦੇ ਪਿੱਛੇ ਦਿੱਲੀ ਵਾਲੇ ਨੇ। ਜਿਵੇਂ ਹੁਣ ਤੁਸੀਂ ਪਿਛਲੇ ਦਿਨ ਲੱਖਾ ਸਿਧਾਣਾ ਕਿ ਅੱਜ ਮੀਟਿੰਗ ਸੱਦੀ ਹੈ, ਤੋਂ ਪਹਿਲਾਂ ਸਿਸੋਦੀਆ ਨੇ ਮੀਟਿੰਗ ਸੱਦੀ ਸਰਪੰਚਾਂ ਦੀ, ਉਹਦੇ 'ਚ ਕੋਈ ਪੰਜਾਬ ਦਾ ਐਮਐਲਏ, ਐਮਪੀ, ਵਜ਼ੀਰ ਨਹੀਂ ਸੀ। ਸਿਸੋਦੀਆ ਕੌਣ ਹੁੰਦਾ ਜੀ ਇੱਥੇ? ਉੱਥੇ ਜੈਨ ਵਾਲੇ ਆ ਜਿਹੜੇ ਜੇਲ੍ਹਾਂ ਕੱਟ ਕੇ ਆਏ ਨੇ, ਉਹ ਮੀਟਿੰਗਾਂ ਕਰਦੇ ਨੇ। ਇਸ ਕਰਕੇ ਅਸੀਂ ਕਹਿਣਾ ਆ ਵੀ ਇਹ ਭਾਈ ਮਸਲਾ ਇਕੱਲਾ ਕਿਸਾਨਾਂ ਦਾ ਨਹੀਂ, ਇਹ ਇਕੱਲਾ ਖੇਤੀ ਦਾ ਨਹੀਂ, ਇਹ ਸਭ ਪੰਜਾਬ ਦੀ ਹੋਂਦ ਦਾ। ਸਾਨੂੰ ਇਹਦੇ ਖਿਲਾਫ ਇਕੱਠੇ ਹੋ ਕੇ ਲੜਨਾ ਚਾਹੀਦਾ। ਦੂਜੀ ਮੈਂ ਗੱਲ ਕਹਿਣੀ ਚਾਹੁੰਦਾ ਵੀ ਇਹਦੀ ਲੜਾਈ ਜਿਹੜੇ ਪੀੜਤ ਪਿੰਡ ਨੇ ਉਹਨਾਂ ਨੂੰ ਸਾਰਿਆਂ ਨੂੰ ਇਕੱਠੇ ਹੋਣਾ ਪਊਗਾ। ਪਿੰਡਾਂ ਦੇ ਵਿੱਚ ਕਿਸਾਨ ਵੀ ਨੇ, ਮਜ਼ਦੂਰ ਵੀ ਨੇ, ਦਸਤਕਾਰ ਵੀ ਨੇ, ਸਾਰੇ ਉੱਜੜਨੇ ਨੇ, ਕਿਤੇ ਲੱਭਣੇ ਨਹੀਂ। ਤਜਰਬਾ ਸਾਡੇ ਕੋਲ ਮੋਹਾਲੀ ਦਾ, ਚੰਡੀਗੜ੍ਹ ਦਾ, ਉੱਥੇ ਕੁਝ ਨਹੀਂ ਲੱਭ ਰਿਹਾ। ਤੇ ਉਹਨਾਂ ਸਾਰਿਆਂ ਨੂੰ ਇੱਕ ਸੂਈ ਦੇ ਨੱਕੇ ਕੱਢਣਾ ਇਹ ਥੋੜ੍ਹਾ ਕੰਮ ਕਠਿਨ ਆ, ਕਿਉਂਕਿ ਪਿੰਡਾਂ ਦੇ ਵਿੱਚ ਥੋੜ੍ਹਾ ਪ੍ਰਭਾਵ ਇਸ ਕਿਸਮ ਦਾ ਰਿਹਾ, ਜ਼ਮੀਨਾਂ ਵਾਲੇ ਤੇ ਬੇਜ਼ਮੀਨਾਂ ਵਾਲੇ ਤਕਰਾਰਬਾਜ਼ੀ ਵੀ ਹੁੰਦੀ ਰਹੀ ਆ। ਹੁਣ ਸਾਡੀ ਲੜਾਈ ਬਣ ਗਈ। ਇੱਕ ਤਾਂ ਚੰਗਾ ਕੰਮ ਕਰਤਾ ਇਹਨਾਂ ਨੇ, ਸਾਨੂੰ ਇਕੱਠੇ ਕਰਤਾ। ਸ਼ਾਇਦ ਪਹਿਲਾ ਜਿਹੜਾ ਕਿਸਾਨ ਮੋਰਚਾ ਲੱਗਿਆ ਉਹਦੇ 'ਚ ਇੰਨਾ ਇੱਥੇ ਤੱਕ ਇਕੱਠੇ ਨਹੀਂ ਸੀ ਹੋਏ। ਹੁਣ ਗਰਾਸ ਰੂਟ ਲੈਵਲ ਤੱਕ ਪਿੰਡ ਦਾ ਏਕਾ ਬਣਨਾ, ਇਹ ਪਿੰਡ ਉੱਜੜਨਾ। ਦੂਜੀ ਗੱਲ ਇਹ ਕਹਿਣੀ ਚਾਹੁੰਦੇ ਹਾਂ ਵੀ ਇਹਦੇ ਨਾਲ ਜਿਹੜੇ ਪੰਜਾਬ ਦੇ ਮਸਲੇ ਨੇ ਹੋਰ ਵੀ, ਪੰਜਾਬੀ ਨੂੰ ਖਤਮ ਕਰਨਾ, ਚੰਡੀਗੜ੍ਹ ਪੰਜਾਬ ਦਾ, ਪੰਜਾਬੀ ਬੋਲਦੇ ਇਲਾਕੇ ਪੰਜਾਬ ਦੇ, ਪਾਣੀਆਂ ਦਾ ਸਵਾਲ ਹੈ ਜਿਹਦਾ ਹਰ ਸਮੇਂ ਵਿਤਕਰਾ ਹੋ ਰਿਹਾ, ਉਹ ਮੁੱਦੇ ਵੀ ਉੱਠਣਗੇ ਜਿਹੜੇ ਪਹਿਲਾਂ ਸਿਆਸੀ ਪਾਰਟੀਆਂ ਨੇ ਕਿਸੇ ਸਮੇਂ ਲਏ, ਬਾਅਦ ਚੋਂ ਦਿੱਲੀ ਵਾਲਿਆਂ ਨਾਲ ਰਲ ਗਏ, ਚਾਹੇ ਕਿਸੇ ਪਾਰਟੀ ਦੇ ਸੀ, ਤੇ ਪੰਜਾਬ ਨੂੰ ਮਤਲਬ ਕੰਗਾਲ ਬਣਾਤਾ। ਪੰਜਾਬ ਦਾ ਪਾਣੀ ਮੁੱਕ ਰਿਹਾ, ਪੰਜਾਬ ਦੀ ਧਰਤੀ ਮੁੱਕ ਰਹੀ ਆ, ਪੰਜਾਬ 'ਚ ਨਸ਼ੇ ਨੇ। ਇੱਕ ਮੈਂ ਹੋਰ ਗੱਲ ਕਹਿਣੀ ਚਾਹੁੰਦਾ, ਅਰਬਨਾਈਜੇਸ਼ਨ ਦੀ ਗੱਲ ਕਰਦੇ ਨੇ, ਮੇਰੇ ਕੋਲ ਇੱਕੋ ਉਦਾਹਰਨ ਆ। ਅੱਜ ਦੇ ਇੰਗਲਿਸ਼ ਟ੍ਰਿਬਿਊਨ ਨੇ ਇੱਕ ਖਬਰ ਦਿੱਤੀ ਆ ਵੱਡੀ, ਫਲੈਟ ਬਣ ਰਹੇ ਨੇ ਬਹੁਤ ਵੱਡੇ ਵੱਡੇ, 24-24 ਮੰਜ਼ਲੇ, 25-25 ਮੰਜ਼ਲੇ ਪੱਖੋਵਾਲ ਰੋਡ ਤੇ। ਉਹ 5 ਕਰੋੜ ਦਾ, 7 ਕਰੋੜ ਦਾ ਉੱਥੇ ਖਾਂਦੇ ਪੀਂਦੇ ਲੋਕ ਆਉਂਦੇ ਨੇ। ਹੁਣ ਇੱਕ ਫਲੈਟ ਨੇ ਓਮੈਕਸ ਦੇ ਨਾਲ ਪਿੰਡ ਹੈਗਾ ਠੱਕਰਵਾਲ, ਉੱਥੇ ਏਸੀ ਲੱਗੇ ਨੇ, ਏਸੀ ਦੀ ਗਰਮ ਹਵਾ ਜਾਂਦੀ ਆ। ਉੱਥੇ ਦੇ ਜਿਹੜੇ ਗਰੀਬ ਲੋਕ ਨੇ ਉਹਨਾਂ ਦਾ ਸੌਣਾ ਦੂਭਰ ਹੋ ਗਿਆ, ਗਰਮ ਹਵਾ ਮਾਰਦੀ ਹੈ। ਔਰ ਜਿਹੜੇ ਉਹਨਾਂ ਕਲੋਨੀਆਂ 'ਚ ਰਹਿੰਦੇ, ਫਲੈਟਾਂ 'ਚ ਰਹਿੰਦੇ ਨੇ, ਚੰਗੇ ਖਾਂਦੇ ਪੀਂਦੇ ਡਾਕਟਰ ਨੇ, ਵਕੀਲ ਨੇ, ਚੀਕਾਂ ਮਾਰ ਰਹੇ ਨੇ, ਉੱਥੇ ਦਾ ਪਾਣੀ ਪ੍ਰਦੂਸ਼ਿਤ ਹੋ ਗਿਆ, ਜਿਹੜੀ ਉੱਥੋਂ ਦੀ ਸੁਸਾਇਟੀ ਆ ਪਰਵਾਹ ਹੀ ਨਹੀਂ ਕਰ ਰਹੀ। ਇਸ ਕਰਕੇ ਲੋਕਾਂ ਨੂੰ ਕਹਿਣਾ ਚਾਹੁੰਦੇ ਆ, ਇਹ ਕੰਕਰੀਟ ਦੇ ਜੰਗਲ ਵਸਾ ਰਹੇ ਨੇ, ਇਹ ਪੋਲਿਊਸ਼ਨ ਪੈਦਾ ਕਰ ਰਹੇ ਨੇ। ਇਹ ਸਾਡੇ ਬਾਬੇ ਨਾਨਕ ਦੀ ਧਰਤੀ, ਜਿਹੜਾ ਪਿੰਡ ਨੇ ਸਾਡੇ, ਜਿੱਥੋਂ ਸਾਨੂੰ ਤਾਜ਼ੀ ਹਵਾ ਮਿਲਦੀ ਆ, ਤਾਜ਼ਾ ਖਾਣਾ ਮਿਲਦਾ ਸਾਰਾ, ਉਹਨੂੰ ਖਤਮ ਕਰਨਾ ਚਾਹੁੰਦੇ ਨੇ। ਔਰ ਕੇਵਲ ਤੇ ਕੇਵਲ ਇਹਨਾਂ ਦੀ ਤਾਰ ਕਾਰਪੋਰੇਟਾਂ ਨਾਲ ਜੁੜੀ ਹੋਈ ਹੈ, ਚਾਹੇ ਦੁਨੀਆ ਦੇ ਨੇ, ਚਾਹੇ ਉਹ ਪੰਜਾਬ ਦੇ ਨੇ, ਚਾਹੇ ਅਡਾਨੀ ਅੰਬਾਨੀ ਨੇ। ਇਹਨਾਂ ਦੇ ਪਿੱਛੇ ਦਿੱਲੀ ਦੇ ਇਹ ਤਾਂ ਮੋਹਰੇ ਨੇ, ਮੂਹਰੇ ਮੋਹਰੇ ਨੇ, ਮੋਹਰੇ ਪਿਆਦੇ ਨੇ ਇਹ, ਪਿੱਛੇ ਨੀਤੀਆਂ ਉਹਨਾਂ ਦੀਆਂ ਲਾਗੂ ਹੋ ਰਹੀਆਂ ਨੇ। ਇਸ ਕਰਕੇ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਪੰਜਾਬ ਦੇ ਲੋਕਾਂ ਨੂੰ, ਇਹ ਭਗਵੰਤ ਮਾਨ, ਇਹ ਜੈਨ ਕੀ ਆ ਆਪਣੇ ਅਰੋੜਾ, ਤੀਜੇ ਤੀਜੇ ਜਿਹੜੇ ਤੁਰੇ ਫਿਰਦੇ ਨੇ, ਇਹਨਾਂ ਦੀ ਆਪਣੀ ਕੋਈ ਔਕਾਤ ਨਹੀਂ ਹੈ। ਇਹ ਗੁਲਾਮ ਨੇ ਉਹਨਾਂ ਦੇ। ਗੁਲਾਮ ਕਦੇ ਵੀ ਸਾਡੇ ਲੋਕਾਂ ਦੇ ਹਿੱਤਾਂ ਦੀ ਰਾਖੀ ਨਹੀਂ ਕਰ ਸਕਦੇ। ਹੁਣ ਲੋਕਾਂ ਨੂੰ ਜਾਗਰਤ ਹੋਣ ਦੀ ਲੋੜ ਆ ਔਰ ਜਿਹੜੀ ਲੜਾਈ ਲੜੀ ਜਾਣੀ ਆ, ਪਿੰਡ ਇਕੱਠਾ ਕਰਨਾ, ਲੋਕਾਂ ਨੂੰ ਇਕੱਠੇ ਕਰਨਾ, ਅਗਵਾਈ ਇਹਦੀ ਆ ਜਿਹੜੀ ਕਿਸਾਨ ਤੇ ਮਜ਼ਦੂਰ ਜਥੇਬੰਦੀਆਂ ਜਿਹੜੀਆਂ ਲੜਾਈ ਜਿੱਤ ਕੇ ਆਈਆਂ ਦਿੱਲੀ ਦੇ ਵਿੱਚ, ਸਾਰੇ ਦੇਸ਼ ਦੀ ਲੜਾਈ ਜਿੱਤ ਕੇ ਆਈਆਂ ਨੇ, ਕੇਵਲ ਤੇ ਕੇਵਲ ਉਹੀ ਇਹਦੀ ਅਗਵਾਈ ਕਰ ਸਕਣਗੇ। ਸਿਆਸੀ ਪਾਰਟੀਆਂ ਨੂੰ ਅਸੀਂ ਬੇਨਤੀ ਕਰਾਂਗੇ ਵੀ ਤੁਸੀਂ ਥੋੜ੍ਹਾ ਜਿਹਾ ਰਹਿਮ ਕਰੋ, ਇਹਨੂੰ 27 ਨਾਲ ਨਾ ਜੋੜੋ, ਇਹਨੂੰ ਚੋਣਾਂ ਨਾਲ ਨਾ ਜੋੜੋ। ਇਹ ਪੰਜਾਬ ਦੀ ਹੋਂਦ ਦੀ ਲੜਾਈ ਆ। ਇਹਦੇ ਤੇ ਸਾਨੂੰ ਪੂਰਨ ਆਸ ਆ, ਜਿੱਥੇ ਜਿੱਥੇ ਅਸੀਂ ਆ ਰਹੇ ਹਾਂ ਲੋਕ ਇਕੱਠੇ ਹੋ ਰਹੇ ਨੇ, ਪੰਜਾਬ ਦੇ ਲੋਕਾਂ ਨੇ ਇਕੱਠੇ ਹੋਣਾ। ਅਸੀਂ ਲੜਾਂਗੇ ਤੇ ਜਿੱਤਾਂਗੇ। ਹਰ ਹਰਬਾ ਜਿਹੜਾ ਸਾਡੇ ਸੰਘਰਸ਼ ਨੂੰ ਫੇਲ ਕਰਨ ਦਾ, ਉਹਨੂੰ ਅਸੀਂ ਕਾਮਯਾਬ ਨਹੀਂ ਹੋਣ ਦੇਵਾਂਗੇ।